ਕੁਛ ਹੀ ਦੇਰ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ DMC ਹਸਪਤਾਲ ਦੇ ਵਿੱਚੋਂ ਡਿਸਚਾਰਜ ਕਰ ਦਿੱਤਾ ਜਾਵੇਗਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, DMC ਹਸਪਤਾਲ ਦੇ ਬਾਹਰ ਅਸੀਂ ਮੌਜੂਦ ਹੈਗੇ ਆ। ਤਾਂ ਸੁਰੱਖਿਆ ਕਰਮੀ ਜਿਹੜੇ ਨੇ ਮੰਗਲਵਾਰ ਤੋਂ ਹੀ ਤੈਨਾਤ ਕੀਤੇ ਗਏ ਨੇ। ਮੰਗਲਵਾਰ ਤੜਕਸਾਰ ਜਿਹੜਾ ਵਾ ਜਗਜੀਤ ਸਿੰਘ ਡੱਲੇਵਾਲ ਨੂੰ ludhiana ਦੇ ਦਇਆਨੰਦ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ। ਖਨੌਰੀ ਬਾਰਡਰ ਦੇ ਉੱਤੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਵਾ, ਉੱਥੇ ਜਗਜੀਤ ਸਿੰਘ ਡੱਲੇਵਾਲ ਰਾਤ ਨੂੰ ਮੀਟਿੰਗ ਕਰਦੇ ਨੇ। ਉਸ ਤੋਂ ਬਾਅਦ ਕਰੀਬ 2:50 ਤੋਂ ਜਿਹੜਾ ਵਾ ਡੱਲੇਵਾਲ ਨੂੰ ਉੱਥੋਂ ਪੁਲਿਸ ਵੱਲੋਂ ਉਠਾ ਲਿੱਤਾ ਜਾਂਦਾ ਤੇ ludhiana ਦੇ DMC ਹਸਪਤਾਲ ਦੇ ਵਿੱਚ ਦਾਖਲ ਕਰਾ ਦਿੱਤਾ ਜਾਂਦਾ ਵਾ। ਤਾਂ ਸੀਨੀਅਰ ਅਧਿਕਾਰੀ ਜਿਹੜੇ ਨੇ ਲਗਾਤਾਰ ਹਸਪਤਾਲ ਦੇ ਵਿੱਚ ਪਹੁੰਚ ਰਹੇ ਨੇ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਆ। ਕੁਝ ਦੇਰ ਪਹਿਲਾਂ ludhiana ਪੁਲਿਸ ਕਮਿਸ਼ਨਰ ਜਿਹੜੇ ਨੇ ਕੁਲਦੀਪ ਚਹਿਲ, ਉਹ ਵੀ ਇਸ ਹਸਪਤਾਲ ਦੇ ਵਿੱਚ ਪਹੁੰਚੇ ਸੀਗੇ, ਜਗਜੀਤ ਸਿੰਘ ਡੱਲੇ ਹੋਣਾ ਦਾ ਹਾਲ ਚਾਲ ਪੁੱਛਿਆ ਵਾ। ਤਾਂ ਦੱਸ ਦਈਏ ਕਿ ਅੱਜ ਕਿਸਾਨਾਂ ਦੀ ਮੀਟਿੰਗ ਵੀ ਜਿਹੜੀ ਆ ਖਨੌਰੀ ਬਾਰਡਰ ਤੇ ਹੋਈ ਆ। ਉੱਥੇ ਸੀਨੀਅਰ ਅਧਿਕਾਰੀ ਜਿਹੜੇ ਪੁਲਿਸ ਨੇ ਉੱਥੇ ਮੌਕੇ ਤੇ ਮੌਜੂਦ ਸੀਗੇ, ਉਹਨਾਂ ਨੇ ਮੀਟਿੰਗ ਵੀ ਕੀਤੀ ਆ। ਉੱਥੇ ਵੀ ਇਹੀ ਫੈਸਲਾ ਲਿੱਤਾ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਜਿਹੜੀ ਆ ਠੀਕ ਨਹੀਂ ਸੀਗੀ, ਜਿਸ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਉਣਾ ਜਿਹੜਾ ਵਾ ਇੱਕ ਮਜਬੂਰੀ ਸੀਗੀ। ਤਾਂ ਪੁਲਿਸ ਵੱਲੋਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ ਕਿਉਂਕਿ ਉਹ ਮਰਨ ਵਰਤ ਤੇ ਬੈਠਣ ਵਾਲੇ ਸੀਗੇ। ਸਿਹਤ ਨਾ ਠੀਕ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀਗਾ। ਤਾਂ ਅੱਜ ਜਿਹੜਾ ਵਾ ਉਹਨਾਂ ਨੂੰ ਡਿਸਚਾਰਜ ਕੀਤਾ ਜਾਵੇਗਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਪੁਲਿਸ ਅਧਿਕਾਰੀ ਜਿਹੜੇ ਨੇ, ਸੀਨੀਅਰ ਪੁਲਿਸ ਅਧਿਕਾਰੀ ਉਹ ਇੱਥੇ ਮੌਜੂਦ ਹੈਗੇ ਨੇ, ਲਗਾਤਾਰ ਡਾਕਟਰਾਂ ਨਾਲ ਗੱਲਬਾਤ ਵੀ ਕਰ ਰਹੇ ਨੇ ਕਿਉਂਕਿ ਸਿਹਤ ਜਿਹੜੀ ਆ ਉਹਨਾਂ ਦੀ ਠੀਕ ਜਿਹੜੀ ਆ ਹੋਣੀ ਜਿਹੜੀ ਉਹ ਜ਼ਰੂਰੀ ਦੱਸੀ ਜਾ ਰਹੀ ਹੈ ਕਿ ਸਿਹਤ ਠੀਕ ਹੋਵੇਗੀ ਤਾਂ ਉਹਨਾਂ ਨੂੰ ਡਿਸਚਾਰਜ ਜਿਹੜਾ ਕੀਤਾ ਜਾਵੇਗਾ। ਤਾਂ ਹੁਣ ਉਹਨਾਂ ਦੀ ਸਿਹਤ ਜਿਹੜੀ ਆ ਠੀਕ ਦੱਸੀ ਜਾ ਰਹੀ ਹੈ। ਕਿਸਾਨ ਆਗੂ ਜਿਹੜੇ ਨੇ ਉਹ ਵੀ ਇੱਥੇ ਥੋੜੀ ਦੇਰ ਬਾਅਦ ਪਹੁੰਚਣਗੇ, ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਨਾਲ ਲੈ ਕੇ ਜਿਹੜਾ ਵਾ ਫਿਰ ਖਨੌਰੀ ਬਾਰਡਰ ਤੇ ਜਾਣਗੇ। ਇਹ ਵੀ ਜੋ ਦੱਸਿਆ ਜਾ ਰਿਹਾ, ਜੋ ਕਿਸਾਨਾਂ ਨੇ ਦੱਸਿਆ ਕਿ ਡੱਲੇਵਾਲ ਹੋਣੀ ਜੋ ਉਹਨਾਂ ਨੇ ਐਲਾਨ ਕੀਤਾ ਸੀ ਉਹ ਮਰਨ ਵਰਤ ਤੇ ਬੈਠਣਗੇ, ਤਾਂ ਉਹਨਾਂ ਦਾ ਅਨਸ਼ਨ ਜਿਹੜਾ ਵਾ ਉਹ ਹਸਪਤਾਲ ਦੇ ਅੰਦਰ ਵੀ ਜਿਹੜਾ ਵਾ ਜਾਰੀ ਹੈਗਾ। ਹਾਲਾਂਕਿ ਅੰਦਰ ਮੈਡੀਕਲ ਰਿਪੋਰਟ ਡਾਕਟਰਾਂ ਵੱਲੋਂ ਬੁਲੇਟਿਨ ਜਿਹੜਾ ਮੈਡੀਕਲ ਉਹ ਜਾਰੀ ਨਹੀਂ ਕੀਤਾ ਗਿਆ ਵਾ, ਕਿਸ ਤਰ੍ਹਾਂ ਦੀ ਉਹਨਾਂ ਦੀ ਸਿਹਤ ਹੈਗੀ ਆ। ਫਿਲਹਾਲ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਲਗਾਤਾਰ ਡਾਕਟਰਾਂ ਦੇ ਨਾਲ ਗੱਲਬਾਤ ਕਰ ਰਿਹਾ, ਡਾਕਟਰਾਂ ਦੇ ਇੱਕ ਖਾਸ ਪੈਨਲ ਬਣਾਇਆ ਗਿਆ ਵਾ। ਤਾਂ ਇੱਥੇ ਇਹ ਵੀ ਦੱਸਿਆ ਗਿਆ ਕਿ ਜਦੋਂ ਖਨੌਰੀ ਬਾਰਡਰ ਤੇ ਉਹਨਾਂ ਨੂੰ ਲਿਜਾਂਦਾ ਜਾਵੇਗਾ, ਉੱਥੇ ਵੀ ਇੱਕ ਡਾਕਟਰਾਂ ਦੀ ਟੀਮ ਜਿਹੜੀ ਆ 24 ਆਵਰ ਉਹਨਾਂ ਦਾ ਧਿਆਨ ਰੱਖੇਗੀ। ਉੱਥੇ ਐਂਬੂਲੈਂਸ ਜਿਹੜੀ ਆ ਉਹ ਤੈਨਾਤ ਕੀਤੀ ਜਾਵੇਗੀ, ਪੁਲਿਸ ਦਾ ਜਿਹੜਾ ਕਾਫਲਾ ਉੱਥੇ ਤੈਨਾਤ ਕੀਤਾ ਜਾਵੇਗਾ। ਕੋਈ ਐਮਰਜੈਂਸੀ ਹੋਵੇਗੀ ਤਾਂ ਤੁਰੰਤ ਉਹਨਾਂ ਨੂੰ ਦੁਬਾਰਾ ਫਿਰ ਹਸਪਤਾਲ ਦੇ ਵਿੱਚ ਤਾਂ ਕਿ ਦਾਖਲ ਕਰਾਇਆ ਜਾ ਸਕੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਦਇਆਨੰਦ ਹਸਪਤਾਲ ludhiana ਤੋਂ ਦਿਖਾ ਰਹੇ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਥੋੜੀ ਦੇਰ ਬਾਅਦ ਡਿਸਚਾਰਜ ਜਿਹੜਾ ਵਾ ਕਰ ਦਿੱਤਾ ਜਾਵੇਗਾ। ਕਿਸਾਨ ਆਗੂ ਜਿਹੜੇ ਨੇ ਖਨੌਰੀ ਬਾਰਡਰ ਤੋਂ ਚੱਲੇ ਨੇ, ਕੁਛ ਹੀ ਦੇਰ ਬਾਅਦ ਕਿਸਾਨ ਆਗੂ ਜਿਹੜੇ ਨੇ ਸਰਬਜੀਤ ਪੰਧੇਰ ਹੋਣੀ ਉੱਥੇ ਪਹੁੰਚਣਗੇ ਤਾਂ ਡੱਲੇਵਾਲ ਹੋਣਾ ਨੂੰ ਨਾਲ ਲਿਜਾਣਗੇ। ਤਾਂ ਡਿਸਚਾਰਜ ਜਿਹੜਾ ਵਾ ਡੱਲੇਵਾਲ ਹੋਣਾ ਨੂੰ ਥੋੜੀ ਦੇਰ ਬਾਅਦ ਕਰ ਦਿੱਤਾ ਜਾਵੇਗਾ। ਇਹ ਪੁਸ਼ਟੀ ਜਿਹੜੀ ਆ ludhiana ਪੁਲਿਸ ਕਮਿਸ਼ਨਰ ਵੱਲੋਂ ਵੀ ਕੀਤੀ ਗਈ ਆ। ਅੱਜ ਕਿਸਾਨਾਂ ਦੀ ਮੀਟਿੰਗ ਜਿਹੜੀ ਆ ਖਨੌਰੀ ਬਾਰਡਰ ਤੇ ਹੋਈ ਆ, ਉਸ ਮੀਟਿੰਗ ਦੇ ਵਿੱਚ ਵੀ ਇਹ ਕਿਹਾ ਗਿਆ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਣਾ ਨੂੰ ਖਨੌਰੀ ਬਾਰਡਰ ਤੇ ਅੱਜ ਲਿਆਂਦਾ ਜਾਵੇਗਾ। ਤਾਂ ਉੱਥੇ ਕਿਸਾਨਾਂ ਨੇ ਇਸ ਮੀਟਿੰਗ ਦੇ ਵਿੱਚ ਇਹ ਵੀ ਦੱਸ ਦਿੱਤਾ ਹੈ ਕਿ ਅਨਸ਼ਨ ਜਿਹੜਾ ਵਾ ਉਹਨਾਂ ਦਾ ਲਗਾਤਾਰ ਜਾਰੀ ਹੈਗਾ, ਚਾਹੇ ਉਹ ਹਸਪਤਾਲ ਦੇ ਵਿੱਚ ਦਾਖਲ ਹੈਗੇ ਨੇ, ਉਹ ਆਪਣਾ ਅਨਸ਼ਨ ਕਰ ਰਹੇ ਨੇ। ਉਸ ਤੋਂ ਬਾਅਦ ਅੱਜ ਸ਼ਾਮ ਦੇ ਰਾਤ ਤੱਕ ਉਹ ਜਦੋਂ ਖਨੌਰੀ ਬਾਰਡਰ ਪਹੁੰਚਣਗੇ, ਉੱਥੇ ਇੱਕ ਮੀਟਿੰਗ ਜਿਹੜੀ ਆ ਕਿਸਾਨਾਂ ਦੀ ਹੋਵੇਗੀ। ਤਾਂ ਇਹ ਵੀ ਐਲਾਨ ਜਿਹੜਾ ਕਿਸਾਨਾਂ ਨੇ ਕੀਤਾ ਹੈ ਕਿ ਜਿੰਨੀ ਦੇਰ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਤੱਕ ਇਹ ਧਰਨਾ ਪ੍ਰਦਰਸ਼ਨ ਜਿਹੜਾ ਵਾ ਜਾਰੀ ਰਹੇਗਾ। ਨਾਲ ਦੀ ਨਾਲ ਪ੍ਰਸ਼ਾਸਨ ਵੱਲੋਂ ਵੀ ਉੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਜਦੋਂ ਡੱਲੇਵਾਲ ਹੋਣੀ ਉੱਥੇ ਪਹੁੰਚਣਗੇ ਤਾਂ ਉੱਥੇ ਇੱਕ ਐਂਬੂਲੈਂਸ ਜਿਹੜੀ ਆ ਉਹ ਤੈਨਾਤ ਕੀਤੀ ਜਾਵੇਗੀ, ਡਾਕਟਰ ਦਾ ਇੱਕ ਪੈਨਲ ਜਿਹੜਾ ਵਾ ਉਹ 24 ਆਵਰ ਉੱਥੇ ਤੈਨਾਤ ਕੀਤਾ ਜਾਵੇਗਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.